ਇੱਥੇ ਕੋਈ ਚੀਜ਼ ਨਹੀਂ ਲੈ ਕੇ ਆਇਆ। ਪਹੁੰਚਿਆ? ਦੱਸੋ ਤੁਸੀਂ ਸਾਰੇ ਜਾਣੇ ਦੱਸੋ, ਕੋਈ ਆਇਆ ਵੀ ਸਰਕਾਰ ਵੱਲੋਂ ਤੁਹਾਨੂੰ ਸਹਾਇਤਾ?
ਕੋਈ ਖੰਮਾ ਖੰਮਾ ਕੁਛ।
ਕੋਈ ਨਹੀਂ ਇੱਥੇ ਪਹੁੰਚਿਆ ਸਰਕਾਰ। ਧੰਨਵਾਦ ਕਰਦੇ ਹਾਂ ਸਾਰੇ ਆਪਣੇ ਐਨ ਆਰ I ਵੀਰਾਂ ਦਾ, ਜਿਨ੍ਹਾਂ ਦੀ ਮਦਦ ਨਾਲ ਤਿੰਨ ਵਾਰੀ ਚੋਕਰ ਦੀ ਸੇਵਾ ਇੱਥੇ ਵੰਡ ਦਿੱਤੀ ਹੈ। ਅੱਜ ਚੌਥੀ ਵਾਰੀ ਫਿਰ ਪੰਜਾਹ ਬੋਰੇ ਦੇ ਲਾਗੇ ਚੋਕਰ ਲੰਗਰ ਪਕਵਾ ਕੇ ਆਪਣੇ ਬੰਦੇ, ਆਪਣੇ ਵੀਰ ਐਨ ਆਰ I ਵੀਰ ਦੀ ਸਹਿਯੋਗ ਦੇ ਨਾਲ ਲੈ ਕੇ ਆਉਣ ਲੱਗੇ ਆ। ਦੋ ਤਿੰਨ ਵਜੇ ਤੱਕ ਪਹੁੰਚਣਗੇ।
ਇਹ ਕੀ ਹਾਲਾਤ ਨੇ ਕੱਲ ਨਾਲੋਂ?
ਹਮ, ਭਾਜੀ ਅੱਜ ਦੇ ਜਿਹੜੇ ਹਾਲਾਤ ਨੇ, ਦੇਖਿਆ ਜਾ ਰਿਹਾ ਕਿ ਪਾਣੀ ਫੇਰ ਫੁੱਟ ਫੁੱਟ ਤਾਂ ਚੜ ਗਿਆ ਤੇ ਇੱਕ ਉੱਪਰੋਂ ਜਿਹੜਾ ਰੱਬ ਦਾ ਮਤਲਬ ਕਹਿ ਰਹੀ ਹੈ ਕਿ ਜਿਹੜਾ ਅੱਜ ਚੌਥਾ ਪੰਜਵਾਂ ਦਿਨ ਹੈ, ਬਾਰਿਸ਼ ਸਵੇਰੇ ਵੀ ਲਗਾਤਾਰ ਲੱਗੀ ਸੀ ਤੇ ਇੱਥੇ ਜ਼ਿਮੀਂਦਾਰਾਂ ਦਾ, ਕਿਸਾਨਾਂ ਦਾ ਬਹੁਤ ਮਾੜਾ ਹਾਲਾਤ ਹੈ। ਤੇ ਸਵੇਰੇ ਕੁਝ ਭਰਾਵਾਂ ਨੂੰ ਬੇਨਤੀ ਕੀਤੀ, ਜਿੱਦਾਂ ਚਲੋ ਵੀਡੀਓ ਇੱਕ ਵਧੀਆ ਜਰੀਆ ਹੈ ਕਿ ਸੇਵਾ ਵਾਸਤੇ, ਉਹ ਵੀਡੀਓ ਦੇਖਦੇ ਨੇ ਤੇ ਸਾਨੂੰ ਉਸੇ ਟਾਈਮ ਕਹਿੰਦੇ ਨੇ ਕਿਹੜੀ ਚੀਜ਼ ਦੀ ਲੋੜ ਹੈ। ਅਹ ਦੋ ਕੁ ਮੇਰੇ ਭਰਾਵਾਂ ਨੇ ਸੇਵਾ ਕੀਤੀ ਹੈ ਪਿੰਡੋਂ ਹੀ, ਤੇ ਉਹਨਾਂ ਕਿਹਾ ਜੇ ਜਿਹੜੀ ਕਿ ਛੋਟੀ ਮੋਟੀ ਚੀਜ਼ ਦੀ ਲੋੜ ਹੈ ਤੇ ਫਿਰ ਅਸੀਂ ਅਹ, ਤਰਪਾਲ ਦਾ ਸੋਚਿਆ ਕਿ ਚਲੋ ਇਹਨਾਂ ਨੂੰ ਲੋੜ ਹੈ ਕਿ ਤਾਂ ਬਾਰਿਸ਼ ਰੋਜ਼ ਆ ਜਾਂਦੀ ਹੈ ਤੇ ਚਲੋ ਆਪਣਾ ਕੋਈ ਰਾਸ਼ਨ, ਕੋਈ ਪੱਠੇ ਗ- ਸੁੱਕੇ ਤਾਂ ਰੱਖ ਲੈਣਗੇ, ਉਹਦੇ ਵਾਸਤੇ ਹੀ ਤਰਪਾਲਾਂ ਪ੍ਰੋਵਾਈਡ ਕਰਾਈਆਂ ਇਹਨਾਂ ਸਾਰੇ ਜ਼ਿਮੀਂਦਾਰਾਂ ਨੂੰ।
ਕੀ ਕਹਿਣਾ ਚਾਹੁੰਦੇ ਹੋ ਕਿ ਹੋਰ?
ਅਹ ਇਹੋ ਹੀ ਕਹਿਣਾ ਚਾਹੁੰਦੇ ਹਾਂ, ਚਲੋ ਇਹ ਦੁੱਖ ਦੀ ਘੜੀ ਏ, ਬੜੇ ਅਹ, ਫੋਨ ਆ ਰਹੇ ਨੇ ਜਿੱਦਾਂ ਨਾਲ ਦੇ ਪਿੰਡਾਂ ਚੋਂ ਵੀ ਕੋਈ ਕਿਸੇ ਚੀਜ਼ ਦੀ ਲੋੜ ਹੈ। ਜਦੋਂ ਭੈਣ ਭਰਾ ਇਦਾਂ ਫੋਨ ਹੀ ਕਰਦਾ ਨਾ, ਬੜੀ ਦਲੇਰੀ ਜੀ ਮਨ ਨੂੰ ਹੋ ਜਾਂਦੀ ਹੈ ਕਿ ਹਾਂ ਵੀ ਸਾਡੇ ਨਾਲ ਕੋਈ ਖੜਾ ਹੈ। ਤੇ ਅਸੀਂ ਉਹਨਾਂ ਸਾਰੇ ਭਰਾਵਾਂ ਦਾ, ਜੇ ਕੋਈ ਫੋਨ ਵੀ ਕਰਦਾ, ਉਹਦਾ ਦਿਲੋਂ ਧੰਨਵਾਦ ਕਰਦੇ ਹਾਂ, ਕਿਉਂਕਿ ਜਦੋਂ ਆ- ਆਪਣਾ ਬੰਦਾ ਆਪਣੇ ਦੀ ਬਾਂਹ ਫੜਦਾ, ਉਹ ਇੱਕ ਦਿਲ ਨੂੰ ਸਕੂਨ ਮਿਲਣ ਵਾਲੀ ਗੱਲ ਹੋ ਜਾਂਦੀ ਹੈ।
ਪ੍ਰਸ਼ਾਸਨ ਵੱਲੋਂ ਕਿਸ ਹੱਦ ਤੱਕ ਮਦਦ ਕੀਤੀ ਗਈ ਹੈ?
ਪ੍ਰਸ਼ਾਸਨ ਵੱਲੋਂ ਤੇ ਜਿਹੜੀਆਂ ਪਹਿਲਾਂ ਅਹ, ਸਾਰੀ ਆਪਾਂ ਜਾਣਦੇ ਹਾਂ, ਕੋਈ ਇਦਾਂ ਦੀ ਨਹੀਂ, ਦੋ ਤਿੰਨ ਦਿਨ ਹੋ ਗਏ ਨੇ। ਸਰਕਾਰ ਨੂੰ ਕਿਹਾ ਵੀ ਕਿ ਕਿਉਂਕਿ ਪਹਿਲਾਂ ਤਿੰਨ ਚਾਰ ਦਿਨ ਲਗਾਤਾਰ ਬਾਰਿਸ਼ ਦੱਸੀ ਵੀ ਸੀ ਤੇ ਅਸੀਂ ਫਿਰ ਚਲੋ ਹਰ ਇੱਕ ਬੰਦੇ ਦੇ ਆਪਣੇ ਹਾਲਾਤਾਂ ਦੇ ਨਾਲ ਹੀ ਚੱਲਣਾ ਹੁੰਦਾ, ਤੇ ਫਿਰ ਆਪਣੇ ਆਪਣੇ ਭਰਾਵਾਂ ਨੂੰ ਕਿਹਾ ਤੇ ਉਹਨਾਂ ਨੇ ਸਾਨੂੰ ਇਹ ਇਹ ਜ਼ਿਮੀਂਦਾਰਾਂ ਨੂੰ ਵੰਡਣ ਵਾਸਤੇ ਤਰਪਾਲਾਂ ਮੁ- ਮੁਹੱਈਆ ਕਰਾ- ਕਰਾਈਆਂ।
ਠੀਕ, ਹੋਰ ਕੀ ਕਹਿਣਾ ਚਾਹੁੰਦੇ ਹੋ, ਕਿੱਦਾਂ ਦੀ ਮਦਦ ਤੁਹਾਡੇ ਤੱਕ ਪਹੁੰਚਣੀ ਚਾਹੀਦੀ ਸਮਾਜ ਸੇਵੀਆਂ ਨੂੰ?
ਹਾਂ, ਸਮਾਜ ਸੇਵੀਆਂ ਨੂੰ ਬਸ ਇੱਥੇ ਜਿਹੜੀ ਚੀਜ਼ ਦੀ ਲੋੜ ਹੈ, ਜਿੱਦਾਂ ਅਚਾਰ ਹੋ ਗਿਆ, ਚੋਕਰ ਹੋ ਗਿਆ, ਫੀਡ ਹੋ ਗਈ, ਤੇ ਬਾਕੀ ਵਾਹਿਗੁਰੂ ਦੀ ਕਿਰਪਾ ਨਾਲ ਚੱਲੀ ਜਾਂਦਾ। ਹੁਣ ਤਰਪਾਲਾਂ ਵੀ ਚਲੋ ਜਿੰਨੀ ਕੁ ਗੁੰਜਾਇਸ਼ ਦੇ ਹਿਸਾਬ ਨਾਲ ਇਹਨਾਂ ਨੂੰ ਪੱਚੀ ਤੀਹ ਤਰਪਾਲਾਂ ਦਾ ਮੁਹੱਈਆ ਕਰਾਤੀਆਂ।
ਠੀਕ, ਕੀ ਕਹਿਣਾ ਚਾਹੁੰਦੇ ਹੋ?
ਭਾਜੀ, ਹਾਲਾਤ ਪਾਣੀ ਦੇ ਕੱਲ ਨਾਲੋਂ ਦੋ ਫੁੱਟ ਪਾਣੀ ਹੁਣ ਫਿਰ ਜ਼ਿਆਦਾ ਹੋ ਗਿਆ ਰਾਤ ਦਾ। ਬਹੁਤ ਮਾੜੇ ਹਾਲਾਤ ਆ ਕਿ ਜਿਹੜੀ ਬਰਸਾਤ ਹੋ ਰਹੀ ਆ ਦਿਨ ਰਾਤ ਇੱਥੇ, ਸਾਰੇ ਤੁਹਾਨੂੰ ਪਤਾ ਜ਼ਿਮੀਂਦਾਰ ਜਿਹੜੇ ਬੰਨ ਤੇ ਬੈਠੇ, ਇਹਨਾਂ ਦਾ ਵੀ ਬਹੁਤ ਜ਼ਿਆਦਾ ਔਖਾ ਵਾ, ਜ਼ਿਆਦਾ ਮੰਦੇ ਹਾਲਾਤ ਆ। ਉਹਨਾਂ ਤਰਪਾਲਾਂ ਦੀ ਮੁੱਖ ਲੋੜ ਸੀ, ਉਹ ਵੀ ਸਾਡੇ ਐਨ ਆਰ I ਵੀਰ ਨੇ, ਉਹਨਾਂ ਦਾ ਭਲਾ ਹੋਵੇ, ਜਿਹੜੇ ਬਾਹਰ ਬੈਠੇ ਸਾਰੇ ਸਹਿਯੋਗ ਦਿੰਦੇ ਆ, ਉਹਨਾਂ ਸਹਿਯੋਗ ਨਾਲ ਹੁਣ ਲੈ ਕੇ ਆਏ ਆ, ਹੁਣ ਵੰਡੀਆਂ ਸਾਰੀਆਂ ਵੀਹ ਪੱਚੀ। ਬਾਕੀ ਕੋਈ ਪ੍ਰਸ਼ਾਸਨ ਦਾ ਅਧਿਕਾਰੀ ਇੱਥੇ ਕੋਈ ਚੀਜ਼ ਨਹੀਂ ਲੈ ਕੇ ਆਇਆ। ਪਹੁੰਚਿਆ? ਦੱਸੋ ਤੁਸੀਂ ਸਾਰੇ ਜਾਣੇ ਦੱਸੋ, ਕੋਈ ਆਇਆ ਵੀ ਸਰਕਾਰ ਵੱਲੋਂ ਤੁਹਾਨੂੰ ਸਹਾਇਤਾ?
ਕੋਈ ਖੰਮਾ ਖੰਮਾ ਕੁਛ।
ਕੋਈ ਨਹੀਂ ਇੱਥੇ ਪਹੁੰਚਿਆ ਸਰਕਾਰ। ਧੰਨਵਾਦ ਕਰਦੇ ਹਾਂ ਸਾਰੇ ਆਪਣੇ ਐਨ ਆਰ I ਵੀਰਾਂ ਦਾ, ਜਿਨ੍ਹਾਂ ਦੀ ਮਦਦ ਨਾਲ ਤਿੰਨ ਵਾਰੀ ਚੋਕਰ ਦੀ ਸੇਵਾ ਇੱਥੇ ਵੰਡ ਦਿੱਤੀ ਹੈ। ਅੱਜ ਚੌਥੀ ਵਾਰੀ ਫਿਰ ਪੰਜਾਹ ਬੋਰੇ ਦੇ ਲਾਗੇ ਚੋਕਰ ਲੰਗਰ ਪਕਵਾ ਕੇ ਆਪਣੇ ਬੰਦੇ, ਆਪਣੇ ਵੀਰ ਐਨ ਆਰ I ਵੀਰ ਦੀ ਸਹਿਯੋਗ ਦੇ ਨਾਲ ਲੈ ਕੇ ਆਉਣ ਲੱਗੇ ਆ। ਦੋ ਤਿੰਨ ਵਜੇ ਤੱਕ ਪਹੁੰਚਣਗੇ।
ਠੀਕ ਹੈ।
ਹਾਂਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅ, ਆਪਣੇ ਨਾ ਪਾਣੀ ਦੇ ਬਹੁਤ ਮਾੜੇ ਹਾਲਾਤ ਨੇ ਇੱਥੇ ਮੰਡ ਦੇ ਵਿੱਚ, ਤੇ ਕੋਈ ਵੀ ਪਿੱਛੋਂ ਸਰਕਾਰ ਵੱਲੋਂ ਕੋਈ ਸਹਾਇਤਾ ਨਹੀਂ ਹੈਗੀ ਤੇ ਪਾਣੀ ਦੇ ਬਹੁਤ ਮਾੜੇ ਹਾਲਾਤ ਹੈ। ਕੋਈ ਚਾਰ ਜਿੱਦਾਂ ਕੋਈ ਫੀਡ ਜੇ ਕੋਈ ਐਨ ਆਰ I ਆਪਣਾ ਭ- ਭੈਣ ਭਰਾ ਭੇਜਦਾ ਹੈ, ਉਹਨਾਂ ਦਾ ਬਹੁਤ ਜ਼ਿਆਦਾ ਧੰਨਵਾਦ ਆ ਤੇ ਵੱਧ ਤੋਂ ਵੱਧ ਆਪਣੇ ਵੀਰਾਂ ਨੂੰ ਚਾਹੀਦਾ ਇੱਥੇ ਸਹਿਯੋਗ ਦੇਣਾ ਆਪਣਾ। ਤੇ ਕਾਫੀ ਚੀਜ਼ਾਂ ਦੀ ਇੱਥੇ ਲੋੜ ਆ, ਜਿੱਦਾਂ ਪਸ਼ੂਆਂ ਨੂੰ ਟੀਕੇ ਟੂਕੇ, ਚਾਰਾ ਚੂਰਾ, ਕੋਈ ਵੀ ਜਿੱਦਾਂ ਸਾਰੀਆਂ ਸਹੂਲਤਾਂ ਦੀ ਇੱਥੇ ਲੋੜ ਆ। ਕੋਈ ਸਹੂਲਤ ਸਰਕਾਰ ਵੱਲੋਂ ਤੇ ਬਿਲਕੁਲ ਹੀ ਨਹੀਂ ਹੈਗੀ। ਉਹ ਆਉਂਦੇ ਜ਼ਰੂਰ ਨੇ ਫੋਟੋ ਫਾਟੋ ਕਰਾਉਣ ਵਾਸਤੇ, ਉੱਦਾਂ ਕੋਈ ਕੋਈ ਸਹੂਲਤ ਨਹੀਂ ਉਹਨਾਂ ਦੀ ਹੈਗੀ ਕੋਈ ਵੀ। ਹਾਂਜੀ।